ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਹ ਨੁਕਸਾਨ ਹੋਇਆ, ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ। ਅਗਲੀ ਫਸਲ ਬੀਜਣ ਦਾ ਅਜੇ ਫਿਕਰ ਲੱਗਿਆ ਹੋਇਆ, ਲੋਕਾਂ ਦੇ ਘਰ ਢਹਿ ਗਏ ਨੇ, ਪਸ਼ੂ ਅੱਗ ਲਾ ਕੇ ਆਨਲਾਈਨ ਪਰਚਾ ਦਰਜ ਹੋ ਜਾਂਦਾ। ਇਸ ਕਰਕੇ ਅਸੀਂ ਨਿਖੇਧੀ ਕਰਦੇ ਹਾਂ ਇਹਨਾਂ ਸਰਕਾਰਾਂ ਦੀ ਕਿ ਅੱਜ ਤੱਕ ਇਹਨਾਂ ਕਿਸਾਨਾਂ ਤੇ ਮਜ਼ਦੂਰਾਂ ਨੂੰ ਸਰਕਾਰ ਵੱਲੋਂ ਕੋਈ ਰਾਹਤ ਨਹੀਂ ਦਿੱਤੀ ਗਈ। ਪੈਸਾ ਜਿਹੜਾ ਸੋਲਾਂ ਸੌ ਕਰੋੜ ਕਹਿ ਕੇ ਵੀ ਗਿਆ, ਉਹਨੂੰ ਵਰਤਣ ਦਾ
ਧਰਮ ਦੇ ਨਾਂ ਤੇ ਲਾਗੂ ਲਾਉਣ ਵਾਲੇ ਲੋਕ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਜਨਤਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਆਰਐਮਪੀਆਈ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਸਾਥੀਆਂ ਦਾ। ਤੇ ਹੁਣ ਮੈਂ ਬੇਨਤੀ
ਕਰ ਰਹੀਆਂ ਨੇ। ਰੋਜ਼ ਸੋਸ਼ਲ ਮੀਡੀਆ ਤੇ ਟੀਵੀ ਚੈਨਲਾਂ ਦੇ ਉੱਤੇ ਬਹਿਸਾਂ ਕਰਦੇ ਨੇ, ਮਖੌਲ ਕਰਦੇ ਨੇ ਇੱਕ ਦੂਏ ਨੂੰ। ਕਿਤੇ ਸੈਂਟਰ ਵਾਲੇ ਕਹਿੰਦੇ ਨੇ ਕਿ ਪੰਜਾਬ ਸਰਕਾਰ ਆ ਜਿਹੜੀ ਇਹ ਪੈਸਾ ਖਾ ਗਈ, ਕਦੇ ਪੰਜਾਬ ਵਾਲੇ ਕਹਿੰਦੇ ਨੇ ਕਿ ਸੈਂਟਰ ਗਵਰਨਮੈਂਟ ਆ ਜਿਹੜੀ ਇਹ ਪੈਸਾ ਹੜੱਪ ਕਰ ਗਈ। ਇਹ ਦੋਨੇ ਚੋਰ ਇੱਕ ਦੂਏ ਨਾਲ ਹੀ ਲੜੀ ਜਾਂਦੇ ਨੇ, ਪਰ ਕਿਸਾਨਾਂ ਤੇ ਮਜ਼ਦੂਰਾਂ ਨੂੰ ਕੋਈ ਰਾਹਤ ਨਹੀਂ ਦਿੱਤੀ। ਲਗਾਤਾਰ ਇਹੀ ਬਹਿਸਾਂ ਕਰੀ ਜਾ ਰਹੇ ਨੇ, ਪੈਸਾ ਕਿੱਥੇ ਆ? ਕੋਈ ਕਹਿੰਦਾ ਮੇਰੇ ਕੋਲ ਹੈਗਾ, ਕੋਈ ਕਹਿੰਦਾ ਨਹੀਂ ਹੈਗਾ। ਆ ਤੁਹਾਡੇ ਪਰਾਲੀ ਨੂੰ ਅੱਗ ਲੱਗਦੀ ਹੈ, ਜੇ ਕਿਤੇ ਵੇਲੇ ਵੇਲੇ ਕੋਈ ਪਰਾਲੀ ਨੂੰ ਖੇਤ 'ਚ ਅੱਗ ਲਾਤੀ ਤਾਂ ਇੱਥੋਂ ਦਾ ਜਿਹੜਾ ਸਿਸਟਮ ਆ।
ਤੁਹਾਡਾ
ਆਰਐਮਪੀਆਈ ਦੇ ਸੱਦੇ ਤੇ ਜਿਹੜਾ ਅੱਜ ਜੋ ਪੰਜਾਬ ਦੇ ਵਿੱਚ ਅ, ਮੇਰਾ ਨਾਮ ਹੈਗਾ ਗੁਰਚਰਨ ਸਿੰਘ, ਪਿੰਡ ਹੈਗਾ ਝੁੰਗੀਆਂ ਬੇਗਾ, ਲੰਬੜਦਾਰ ਹਾਂ।
ਸਰ, ਤੁਹਾਡਾ ਨਾਮ ਕੀ ਹੈ? ਹਾਂਜੀ ਸਰ, ਜਿਹੜਾ ਕਿ ਅੱਜ ਇੱਕ ਰੋਸ ਸਰਕਾਰਾਂ ਅੱਗੇ ਲੱਗਿਆ ਗਿਆ ਵਾ, ਜਿਹੜੀਆਂ ਮੌਜੂਦਾ ਦੀ ਸਰਕਾਰਾਂ ਜਾਂ ਪਿਛਲੀਆਂ ਸਰਕਾਰਾਂ, ਕੀ ਕਹਿਣਾ ਚਾਹੁੰਦੇ ਹੋ?
ਅ, ਸਰ ਗੱਲ ਇੱਦਾਂ ਵੀ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਆ ਆ ਹੁਣ ਇਸ ਵਾਰੀ ਦੋ ਹਜ਼ਾਰ ਪੱਚੀ ਦੇ ਵਿੱਚ ਹੜ੍ਹਾਂ ਨੇ ਪੰਜਾਬ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਕਰ ਦਿੱਤਾ। ਤਕਰੀਬਨ ਕਈ ਲੱਖ ਏਕੜ ਤਾਂ ਫਸਲ ਤਬਾਹ ਹੋ ਗਈ ਆ, ਜਾਂ ਜਿਹਦੇ ਵਿੱਚ ਗਰੀਬਾਂ ਦੇ ਘਰ ਵੀ ਢਹਿ ਗਏ ਆ, ਵਿੱਚ ਹੀ ਅ, ਪਸ਼ੂ ਵੀ ਨੁਕਸਾਨੇ ਗਏ ਆ, ਜੀਰੀ ਦਾ ਬਹੁਤ ਨੁਕਸਾਨ ਹੋਇਆ। ਅਸੀਂ ਤਾਂ ਇਹੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਵੱਧ ਤੋਂ ਵੱਧ ਇਹ ਨੁਕਸਾਨ ਦੀ ਭਰਪਾਈ ਕੀਤੀ ਜਾਵੇ, ਤਾਂ ਕਿ ਜਿਹੜਾ ਵੀ ਇਹ ਨੁਕਸਾਨ ਹੋਇਆ ਪੰਜਾਬ ਦੇ ਲੋਕਾਂ ਦਾ, ਉਹਨਾਂ ਨੂੰ ਇਹਦੇ ਵਿੱਚੋਂ ਨੁਕਸਾਨ ਚੋਂ ਬਾਹਰ ਕੱਢਿਆ ਜਾਵੇ। ਇਹੀ ਅਪੀਲ ਆ ਸਰਕਾਰ ਮੂਹਰੇ।
ਠੀਕ ਹੈ ਸਰ।
ਮੌਤਾਂ ਹੋ ਗਈਆਂ, ਉਹਦੇ ਲਈ ਅਸੀਂ ਕਹਿੰਦੇ ਹਾਂ ਵੀਹ ਲੱਖ ਰੁਪਈਆ ਪ੍ਰਤੀ ਜੀ, ਅਤੇ ਜਿਹੜੇ ਮਤਲਬ ਲੋਕ ਨੇ ਜਿਹੜੇ ਬੇਘਰ ਹੋ ਗਏ, ਉਹਨਾਂ ਦੇ ਘਰਾਂ ਲਈ ਦਸ ਲੱਖ ਦਸ ਲੱਖ ਰੁਪਈਆ ਪ੍ਰਤੀ ਘਰ ਮੁਆਵਜ਼ਾ। ਇਸ ਹਿਸਾਬ ਨਾਲ ਜਿਹੜੀ ਜ਼ਮੀਨ ਹੈ ਉਹ ਜਿਹੜੀ ਬੇਆਬਾਦ ਹੋ ਗਈ, ਜਿਹੜੀ ਅਜੇ ਕਿੰਨੇ ਸਾਲ ਹੈ ਜਿਹੜਾ ਉਹ ਨਹੀਂ ਉਹਨਾਂ ਨੇ ਵਾਹੀਯੋਗ ਹੋਣੀ, ਉਹਨਾਂ ਸਾਰਿਆਂ ਦਾ ਜਿਹੜਾ ਕਰਜ਼ਾ ਉਹ ਮਾਫ ਕੀਤਾ ਜਾਵੇ। ਲੋਕਾਂ ਦੇ ਉੱਤੇ ਜਿਹੜਾ ਕਰਜ਼ਾ ਉਹ ਪਹਿਲਾਂ ਹੀ ਬੇਤਹਾਸ਼ਾ ਅਤੇ ਹੁਣ ਉਹਨੂੰ ਪੱਧਰ ਕਰਨ ਦੇ ਲਈ ਅਤੇ ਜਿਹੜਾ ਮਤਲਬ ਉਹਨੂੰ ਵਾਹੀਯੋਗ ਬਣਾਉਣ ਦੇ ਲਈ ਉਹਨਾਂ 'ਤੇ ਖਰਚਾ ਪੈਣਾ, ਉਹ ਸਰਕਾਰ ਇਹ ਸਾਰਾ ਖਰਚਾ ਝੱਲੇ। ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਆਪਣੇ ਕੋਲੋਂ ਰਾਹਤ ਸਮੱਗਰੀ ਇਕੱਠੀ ਕਰਕੇ, ਪੈਸਾ ਇਕੱਠਾ ਕਰਕੇ, ਅਤੇ ਉਹਨਾਂ ਏਜੰਸੀ ਉਹਨਾਂ ਸੰਸਥਾਵਾਂ ਦਾ ਜਿਨ੍ਹਾਂ ਨੇ ਵੱਡੇ ਪੱਧਰ ਦੇ ਉੱਤੇ ਆ ਕੇ ਉੱਥੇ ਹਾਅ ਦਾ ਨਾਅਰਾ ਮਾਰਿਆ, ਲੋਕਾਂ ਦੀ ਬਾਂਹ ਫੜੀ ਹੈ। ਅਤੇ ਸਰਕਾਰ ਤੋਂ ਅੱਜ ਡੀਸੀਆਂ ਰਾਹੀਂ ਇਹ ਮੰਗ ਪੱਤਰ ਦੇ ਕੇ ਅਸੀਂ ਆਸ ਕਰਦੇ ਹਾਂ ਕਿ ਸਰਕਾਰ ਇਹ ਰਾਹਤ ਫੰਡਾਂ ਰਾਹੀਂ ਜਿਹੜੇ ਮਤਲਬ ਇਸ ਕਰਨ ਲਈ ਰੱਖੇ ਜਾਂਦੇ ਨੇ, ਉਹਨਾਂ ਰਾਹੀਂ ਵੱਡੇ ਪੱਧਰ ਦੇ ਉੱਤੇ ਪੈਸਾ ਰਿਲੀਜ਼ ਕਰਕੇ ਲੋਕਾਂ ਨੂੰ ਮੁੜ ਵਸੇਬੇ ਦਾ ਲੋਕਾਂ ਦਾ ਪ੍ਰਬੰਧ ਕਰੇ, ਅਤੇ ਜਿਹੜੀਆਂ ਜ਼ਮੀਨਾਂ ਸਤਲੁਜ ਦੇ ਵਿੱਚ, ਰਾਵੀ ਦੇ ਵਿੱਚ, ਬਿਆਸ ਦੇ ਵਿੱਚ ਜਿਹੜੇ ਦਰਿਆਵਾਂ ਨੇ ਖਾ ਲਈਆਂ, ਉਹਨਾਂ ਲੋਕਾਂ ਨੂੰ ਉਹਨਾਂ ਜ਼ਮੀਨਾਂ ਦਾ ਬਦਲਵੇਂ ਤੌਰ ਰੂਪ ਦੇ ਵਿੱਚ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ।
ਠੀਕ ਹੈ ਜੀ। ਤੁਹਾਡਾ
ਮੇਰਾ ਨਾਮ ਹਰਬੰਸ ਸਿੰਘ ਲੋਹਟਬੱਦੀ ਜੀ।
ਹਾਂਜੀ, ਲੋਹਟਬੱਦੀ ਸਾਹਿਬ, ਕੀ ਕਹਿਣਾ ਚਾਹੁੰਦੇ ਆ ਜਿਹੜਾ ਜੀ?
ਸਾਡਾ ਇਹ ਆ ਜੀ, ਜਿਹੜਾ ਵੀ ਮਤਲਬ ਕੁਦਰਤੀ ਆਫਤ ਜਿਹਨੂੰ ਆਪਾਂ ਕਹਿੰਦੇ ਆ ਵੀ ਜਿੰਨਾ ਵੀ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ, ਇਹ ਸਰਕਾਰਾਂ ਨੇ ਜਿਹੜੀਆਂ ਉਹਦੇ ਉੱਤੇ ਰਾਜਨੀਤੀ ਕਰ ਰਹੀਆਂ ਨੇ। ਅਸੀਂ ਕਹਿੰਦੇ ਆ ਵੀ ਚਾਹੇ ਉਹ ਪੰਜਾਬ ਦੀ ਸਰਕਾਰ ਆ, ਚਾਹੇ ਸੈਂਟਰ ਦੀ ਸਰਕਾਰ ਹੈ, ਉਹ ਆਪਣੀ ਰਾਜਨੀਤੀ ਨੂੰ ਇੱਕ ਪਾਸੇ ਛੱਡ ਕੇ ਇਹਨਾਂ ਲੋਕਾਂ ਨੂੰ ਪੈਰਾਂ ਤੇ ਖੜ੍ਹਾ ਕਰਨ ਲਈ ਉਪਰਾਲੇ ਕੀਤੇ ਜਾਣ ਅਤੇ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ ਉਹਨਾਂ ਦੇ ਸੌ ਪਰਸੈਂਟ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਅਸੀਂ ਤੇ ਕਹਿੰਦੇ ਹਾਂ ਵੀ ਜਿੱਥੇ ਕਿਸਾਨਾਂ ਦੀਆਂ ਜ਼ਮੀਨਾਂ ਨੇ ਜਿਹੜੀਆਂ ਉਹ ਬਰਬਾਦ ਹੋਈਆਂ ਨੇ, ਮਕਾਨ ਡਿੱਗੇ ਨੇ, ਉੱਥੇ ਮਜ਼ਦੂਰਾਂ ਦੇ ਘਰ ਢਹਿ ਗਏ, ਕੋਈ ਰੇਹੜੀ ਫੜ੍ਹੀ ਵਾਲਾ ਉਹਦਾ ਕਾਰੋਬਾਰ ਤਬਾਹ ਹੋ ਗਿਆ, ਦੁਕਾਨਦਾਰਾਂ ਦੇ ਕਾਰੋਬਾਰ ਤਬਾਹ ਹੋ ਗਏ। ਅਸੀਂ ਕਹਿੰਦੇ ਹਾਂ ਵੀ ਇਹ ਜਿਹੜੀ ਰਾਹਤ ਹੈ, ਜਿੰਨਾ ਵੀ ਉੱਥੇ ਲੋਕ ਰਹਿੰਦੇ ਨੇ, ਸਾਰੇ ਲੋਕਾਂ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ, ਭਾਵੇਂ ਉਹ ਕਿਸਾਨ ਆ, ਮਜ਼ਦੂਰ ਆ, ਦੁਕਾਨਦਾਰ ਹੈ, ਉਹਨਾਂ ਸਾਰਿਆਂ ਨੂੰ ਰਾਹਤ ਦੇ ਕੇ ਮੁੜ ਪੱਕੇ ਪੈਰੀਂ ਉਹਨਾਂ ਨੂੰ ਉੱਥੇ ਆਪਦੇ ਪੈਰਾਂ ਤੇ ਖੜ੍ਹਾ ਕੀਤਾ ਜਾਵੇ ਤੇ ਸਰਕਾਰ ਆ ਜਿਹੜਾ ਬਣਦਾ ਸੌ ਪਰਸੈਂਟ ਮੁਆਵਜ਼ਾ ਦੇਵੇ। ਜਿਹੜਾ ਮੁਆਵਜ਼ਾ ਪ੍ਰਧਾਨ ਮੰਤਰੀ ਸਾਹਿਬ ਨੇ ਐਲਾਨ ਕੀਤਾ ਤੇ ਪੰਜਾਬ ਸਰਕਾਰ ਨੇ ਐਲਾਨ ਕੀਤਾ, ਇਹ ਨਿਗੁਣੀ ਜਿਹੀ ਇੱਕ ਰਕਮ ਹੈ। ਇਸ ਕਰਕੇ ਜੇ ਜਿਹੜਾ ਲੋਕਾਂ ਨੇ ਤਾਂ ਸਾਡੇ ਪੰਜਾਬ ਦੇ ਕੇ ਲੋਕ ਹੋਣ, ਯੂਪੀ ਦੇ ਹੋਣ, ਚਾਹੇ ਹਰਿਆਣੇ ਦੇ ਹੋਣ, ਉਹਨਾਂ ਨੇ ਮਦਦ ਕਰਕੇ ਤਾਂ ਸਾਡੇ ਪੰਜਾਬ ਨੂੰ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਆ, ਮੋਢੇ ਨਾਲ ਮੋਢਾ ਜੋੜਿਆ, ਕਿਸ਼ਤੀਆਂ ਦਿੱਤੀਆਂ ਨੇ, ਹੋਰ ਬਹੁਤ ਸਾਰਾ ਸਹਾਇਤਾ ਕੀਤੀ ਆ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਸਰਕਾਰ ਹੈ, ਜ਼ਿੰਮੇਵਾਰੀਆਂ ਸਰਕਾਰਾਂ ਦੀਆਂ ਨੇ, ਸਰਕਾਰਾਂ ਦੀਆਂ ਨਲਾਇਕੀਆਂ ਨਾਲ ਹੀ ਇਹ ਹੜ੍ਹ ਆਏ ਨੇ। ਇਸ ਕਰਕੇ ਸੌ ਪਰਸੈਂਟ ਮੁਆਵਜ਼ਾ ਦੇ ਕੇ ਉਹਨਾਂ ਨੂੰ ਮੁੜ ਪੱਕੇ ਪੈਰੀਂ ਖੜ੍ਹਾ ਕੀਤਾ ਜਾਵੇ।
ਠੀਕ ਹੈ ਜੀ।
ਤੇ ਨਾਲ ਹੀ ਮੈਂ ਕਈ ਥਾਵਾਂ ਤੇ ਦੇਖਿਆ ਮਜ਼ਦੂਰ ਆਗੂ ਹੋਣ ਦੇ ਨਾਤੇ ਕਿ ਮਜ਼ਦੂਰਾਂ ਦੇ ਘਰਾਂ ਦੇ ਕਨੈਕਸ਼ਨ ਬਿਜਲੀ ਦੇ ਹੁਣ ਕੱਟੇ ਜਾ ਰਹੇ ਨੇ।
ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਬਿਜਲੀ ਦੇ ਕਨੈਕਸ਼ਨ ਨੇ, ਉਹ ਜਿਹੜੇ ਕੱਟੇ ਕਨੈਕਸ਼ਨ ਨੇ, ਬਿਨਾਂ ਸ਼ਰਤ ਮਜ਼ਦੂਰਾਂ ਕਿਸਾਨਾਂ ਦੇ ਜੋੜੇ ਜਾਣ ਤੇ ਅੱਗੇ ਵਾਸਤੇ ਇਹਨਾਂ ਨੂੰ ਬੰਦ ਕੀਤਾ ਜਾਵੇ, ਤੇ ਜਿਹੜੇ ਅੱਜ ਦੇ ਜਿਹੜੇ ਹੁਣ ਦੇ ਬਿੱਲ ਨੇ, ਇਹ ਵੀ ਬਿਲਕੁਲ ਮਾਫ ਕਰਨੇ ਚਾਹੀਦੇ ਨੇ, ਕਿਉਂਕਿ ਹੜ੍ਹਾਂ ਕਰਕੇ ਵੀ ਬਹੁਤ ਸਾਰਾ ਕੰਮ ਹੁਣ ਤੇ ਵੀ ਦੋ ਤਿੰਨ ਮਹੀਨਾ ਦੋ ਮਹੀਨਿਆਂ ਤੋਂ ਤਕਰੀਬਨ ਖੜਾ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਰਾਹਤ ਦਿੱਤੀ ਜਾਵੇ ਤੇ ਇਹਨਾਂ ਹੜ੍ਹ ਪੀੜਤਾਂ ਨੂੰ ਪੱਕੇ ਪੈਰੀ ਖੜਾ ਕਰਨ ਲਈ ਸਰਕਾਰ ਸੌ ਪਰਸੈਂਟ ਮੁਆਵਜ਼ਾ ਦੇਵੇ।
ਠੀਕ ਹੈ ਜੀ।